ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਧਰਤੀ, ਉਹ ਜਗ੍ਹਾ ਪਾਵਨ ਤੇ ਪਵਿੱਤਰ ਹੋ ਜਾਂਦੀ ਜਿੱਥੇ ਸਤਿਗੁਰਾਂ ਨੇ ਆਪਣੇ ਚਰਨ ਮੁਬਾਰਕ ਪਾਏ। ਇਹ ਪਵਿੱਤਰ ਉਹ ਧਰਤੀ ਆ ਜਿਸ ਧਰਤੀ ਤੇ ਸਤਿਗੁਰਾਂ ਨੇ ਇਹ ਮੁਗਲ ਸਾਮਰਾਜ ਇਹਦਾ ਇਹਦੀਆਂ ਨੀਹਾਂ ਪੱਟਣ ਦਾ ਜ਼ਿਕਰ ਸਤਿਗੁਰੂ ਜੀ ਨੇ ਕੀਤਾ।
ਧੰਨ ਧੰਨ ਕਲਗੀਧਰ ਪਾਤਸ਼ਾਹ ਜਿਉਂ ਆਨੰਦਗੜ੍ਹ ਦੇ ਕਿਲ੍ਹੇ ਤੋਂ ਆਉਂਦੇ ਆ, ਫਿਰ ਪੜਾਅ ਦਰ ਪੜਾਅ ਸਤਿਗੁਰਾਂ ਦੇ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਤਿਗੁਰ ਜੀ ਹੱਥੀਂ ਕਲਗੀਆਂ ਸਜਾ ਕੇ ਫਿਰ ਉਹਨਾਂ ਦੇ ਜੰਗੀ ਕੌਤਕ ਵੀ ਦੇਖਦੇ ਆ ਤੇ ਸ਼ਹੀਦ ਹੁੰਦਿਆਂ ਨੂੰ ਵੀ ਦੇਖਦੇ ਆ ਤੇ ਜੈਕਾਰੇ ਵੀ ਗਜਾਉਂਦੇ ਆ। ਇਹ ਜਿਹੜੀ ਪਿਰਤ ਸਤਿਗੁਰਾਂ ਦੀ, ਇਹ ਕਿਉਂਕਿ ਚੋਜੀ ਪ੍ਰੀਤਮ ਦੇ ਆਪਣੇ ਚੋਜ ਸੀ, ਇਹ ਆਮ ਮਨੁੱਖ ਦੀ ਗੱਲ ਨਹੀਂ, ਇਹ ਗੁਰੂ ਦੇ ਸਤਿਗੁਰੂ ਜੀ ਦੇ ਕੌਤਕ ਸੀ। ਤੇ ਸਤਿਗੁਰਾਂ ਦੇ ਪ੍ਰਾਣਾਂ ਤੋਂ ਵੀ ਪ੍ਰਾਣ ਪਿਆਰੇ, ਪੰਜਾਂ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ ਭਾਈ ਮੋਹਕਮ ਸਿੰਘ ਜੀ, ਉਹਨਾਂ ਦੇ ਨਾਲ ਭਾਈ ਸਾਹਿਬ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਉਹਨਾਂ ਦੀ ਸ਼ਹਾਦਤ ਦੇ ਨਾਲ ਸਭ ਤੋਂ ਪਿਆਰੇ ਗੁਰੂ ਸਾਹਿਬ ਜੀ ਦੇ ਅਨੰਨ ਸੇਵਾਦਾਰ ਭਾਈ ਬਚਿੱਤਰ ਸਿੰਘ ਜੀ, ਚਾਲੀ ਚਮਕੌਰ ਦੀ ਗੜ੍ਹੀ ਦੇ ਸਿੰਘ, ਸਤਿਗੁਰ ਜੀ ਨੇ ਆਪਣਾ ਵਡਮੁੱਲਾ ਉਸ ਪਵਿੱਤਰ ਧਰਤੀ ਤੇ ਯੋਗਦਾਨ ਪਾਇਆ। ਇਹ ਲੜਾਈ ਕੋਈ ਨਿੱਜ ਲਈ ਨਹੀਂ ਸੀ, ਇਹ ਕੋਈ ਰਾਜ ਸੱਤਾ ਦੀ ਪ੍ਰਾਪਤੀ ਨਹੀਂ ਸੀ, ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਉਹ ਪਵਿੱਤਰ ਸਿਧਾਂਤਾਂ ਦੀ ਲੜਾਈ ਸੀ ਕਿ ਵਰਨਵਾਦ, ਜਾਤ ਪਾਤ ਤੇ ਜਬਰੀ ਕਿਸੇ ਨੂੰ ਧਰਮ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾ ਸਕਦਾ। ਸੋ ਸਤਿਗੁਰੂ ਜੀ ਨੇ ਪੜਾਅ ਦਰ ਪੜਾਅ ਆਲਮਗੀਰ ਤੋਂ ਇੱਥੇ ਆ ਕੇ ਸਤਿਗੁਰਾਂ ਨੇ ਆਸਣ ਲਾਇਆ ਤੇ ਧਰਤੀ ਸੋਭਨੀਕ ਹੋ ਗਈ। ਇਸੇ ਹੀ ਧਰਤੀ ਤੇ ਜਿਹੜੇ ਸਤਿਗੁਰਾਂ ਨੂੰ ਖਬਰ ਮਿਲਦੀ ਕਿ ਛੋਟੇ ਸਾਹਿਬਜ਼ਾਦਿਆਂ ਨੇ ਸ਼ਾਨ ਤੇ ਮਾਨਾਮਤੀ ਇਤਿਹਾਸ ਸਿਰਜਦੇ ਹੋਏ ਮਰਜੋਬ ਆਪਣੇ ਯੋਧਿਆਂ ਵਾਂਗ ਆਪਣੀਆਂ ਸ਼ਹੀਦੀਆਂ ਪਾਈਆਂ। ਮਾਤਾ ਜੀ ਨੇ ਸ਼ਹੀਦੀ ਪਾਈ ਤੇ ਜਦੋਂ ਖਬਰ ਮਿਲਦੀ, ਸਤਿਗੁਰੂ ਜੀ ਨੇ ਕਿਹਾ ਸੀ ਹੁਣ ਸਾਮਰਾਜ ਜਿਹੜਾ ਮੁਸਲਮਾਨ ਸਾਮਰਾਜ, ਇਹਦੀ ਨੀਂਹ ਪੱਟੀ ਗਈ, ਜਿਹਨੂੰ ਅੱਜ ਆਪਾਂ ਵੀ ਚੇਤੇ ਕਰਦੇ ਹਾਂ ਕਿ ਕਾਹੀ ਦੇ ਬੂਟੇ ਨੂੰ ਸਤਿਗੁਰੂ ਜੀ ਨੇ ਤੀਰ ਦੇ ਨਾਲ ਮੁੱਢੋਂ ਪੱਟਿਆ। ਤੇ ਹੋਇਆ ਵੀ ਐਵੇਂ ਹੀ ਕਿ ਸਤਿਗੁਰੂ ਜੀ ਦੇ ਸੱਚਖੰਡ ਪਿਆਨਾ ਕਰਨ ਤੋਂ ਬਾਅਦ, ਜੋਤੀ ਜੋਤ ਸਮਾਉਣ ਸਮਾਉਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਸਾਮਰਾਜ ਦੀ ਨੀਂਹ ਵੀ ਪੱਟੀ। ਇੱਥੋਂ ਸਤਿਗੁਰਾਂ ਨੇ ਜਾ ਕੇ ਖਿਦਰਾਣੇ ਦੀ ਢਾਬ ਤੇ ਉਹ ਚਾਲੀ ਸਿੰਘ ਜਿਹੜੇ ਕੁਝ ਕਾਰਨਾਂ ਕਰਕੇ ਸਤਿਗੁਰੂ ਜੀ ਤੋਂ ਲਾਂਭੇ ਹੋ ਗਏ ਸੀ, ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ ਤੇ ਸਤਿਗੁਰੂ ਜੀ ਨੇ ਫਿਰ ਉਹਨਾਂ ਨੂੰ ਇਨਾਮ ਵੀ ਬਖਸ਼ਿਸ਼ ਕੀਤੇ, ਮੇਰਾ ਦਸ ਹਜ਼ਾਰੀ ਸਿੰਘ, ਮੇਰਾ ਵੀਹ ਹਜ਼ਾਰੀ ਸਿੰਘ। ਤੇ ਇਤਿਹਾਸ ਦੱਸਦਾ ਜਦੋਂ ਭਾਈ ਮਨਾ ਸਿੰਘ, ਭਾਈ ਮਹਾ ਸਿੰਘ ਜੀ, ਉਹ ਹਾਲੇ ਪ੍ਰਾਣ ਨਹੀਂ ਤਿਆਗੇ, ਸਤਿਗੁਰਾਂ ਨੇ ਆਪਣੇ ਪੱਟਾਂ ਤੇ ਸੀਸ ਰੱਖ ਕੇ ਜਿਹੜੇ ਚਿਹਰੇ ਨੂੰ ਸਾਫ਼ ਕੀਤਾ ਤੇ ਕਿਹਾ, ਭਾਈ ਮਹਾਂ ਸਿੰਘ, ਮੰਗ ਲਾ ਕੀ ਮੰਗਦਾ। ਤੇ ਇਤਿਹਾਸ ਦੱਸਦੇ ਵੀ ਸਤਿਗੁਰੂ ਜੀ ਦੇ ਨੈਣਾਂ ਦੇ ਵਿੱਚੋਂ ਦੋ ਤਿਵਕੇ ਜਲ ਰੂਪੀ ਉਹ ਉਹਨਾਂ ਪ੍ਰਤੀ ਸ਼ਰਧਾ, ਉਹ ਰੋਣ ਨਹੀਂ ਸੀ। ਉਹ ਜਿਹੜੇ ਭਾਈ ਮਹਾਂ ਸਿੰਘ ਦੇ ਚਿਹਰੇ ਤੇ ਉਹ ਡਿੱਗਦੇ ਆ ਤੇ ਭਾਈ ਮਹਾਂ ਸਿੰਘ ਸਤਿਗੁਰਾਂ ਨੂੰ ਅਰਜ਼ ਕਰਦਾ ਕਿ ਸਤਿਗੁਰੂ ਜੀ, ਹੁਣ ਮੰਗਣ ਨੂੰ ਕੁਝ ਨਹੀਂ ਰਹਿ ਗਿਆ, ਅਖੀਰਲਾ ਸਮਾਂ ਤੇ ਤੁਹਾਡੀ ਗੋਦੀ ਦੇ ਵਿੱਚ ਮੇਰਾ ਸਿਰ ਆ, ਇੱਕ ਕਿਰਪਾ ਕਰੋ, ਇਹ ਜਿਹੜਾ ਬੇਦਾਵਾ ਇਹਨੂੰ ਪਾੜ ਦਿਓ। ਇਹ ਅੱਜ ਸਾਨੂੰ ਵੀ ਸਮਝਣ ਦੀ ਲੋੜ ਆ ਕਿ ਸਤਿਗੁਰੂ ਜੀ ਕਿੱਥੋਂ ਤੁਰਦੇ ਆ, ਕਿਹੜੀ ਧਰਤੀ ਤੇ ਜਾਂਦੇ ਆ। ਜਿਵੇਂ ਪੜਾਅ ਦਰ ਪੜਾਅ ਚੋਲਾ ਲੀਰੋ ਲੀਰ ਹੋ ਗਿਆ, ਜੋੜਾ ਨਹੀਂ ਰਿਹਾ, ਪਰ ਸਤਿਗੁਰੂ ਜੀ ਨੂੰ ਪਤਾ ਸੀ ਮੇਰੇ ਸਿੱਖ ਨੇ ਵਾਪਸ ਆਉਣਾ ਹੀ ਆ, ਤੇ ਸਤਿਗੁਰੂ ਜੀ ਨੇ ਉਹ ਸਾਂਭ ਕੇ ਰੱਖਿਆ ਹੋਇਆ ਜਿਹੜਾ ਬੇਦਾਵਾ ਸੀ ਉਹਨੂੰ ਪਾੜਿਆ। ਆਓ ਸਾਰੇ ਸਤਿਗੁਰਾਂ ਨੂੰ ਨਤਮਸਤਕ ਤਾਂ ਹੋਣਾ ਹੀ ਆ, ਪਰ ਸਤਿਗੁਰ ਦੀ ਜਿਹੜੀ ਸਾਨੂੰ ਸਿੱਖਿਆ ਪਵਿੱਤਰ ਗੁਰਬਾਣੀ ਰੂਪ 'ਚ ਬਖਸ਼ਿਸ਼ ਕੀਤੀ ਸੀ, ਜਿਹੜਾ ਸਿਧਾਂਤ ਸਤਿਗੁਰੂ ਜੀ ਨੇ ਦਮਦਮੇ ਦੀ ਧਰਤੀ ਤੇ ਜਾ ਕੇ ਸਤਾਰਾਂ ਸੌ ਛੇ ਵਿੱਚ ਮੁਕੰਮਲ ਕੀਤਾ, ਸਾਰਾ ਕੁਝ ਪੰਥ ਤੇ ਲਟਾ ਕੇ ਫਿਰ ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਤਸਵੀਸ ਆਪਣੇ ਮੁਖਾਰ ਬਿੰਦ ਤੋਂ ਉਚਾਰੀ, ਜਿਹਨੂੰ ਸੰਪੂਰਨਤਾ ਗੁਰੂ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਗੁਰਬਾਣੀ ਨੂੰ ਅੰਕਿਤ ਕਰਕੇ ਸੰਪੂਰਨਤਾ ਕੀਤੀ ਤੇ ਗੁਰਤਾ ਗੱਦੀ ਪਵਿੱਤਰ ਨੰਦੇੜ ਦੀ ਧਰਤੀ ਤੇ ਸ੍ਰੀ ਹਜੂਰ ਸਾਹਿਬ ਜੀ ਦੀ ਧਰਤੀ ਤੇ ਬਖਸ਼ਿਸ਼ ਕੀਤੀ। ਆਓ ਸਤਿਗੁਰਾਂ ਨੂੰ ਜਿੱਥੇ ਨਤਮਸਤਕ ਹੋਈਏ, ਉੱਥੇ ਬਾਣੀ ਤੇ ਬਾਣੀ ਦੇ ਧਾਰਨੀ ਵੀ ਹੋਈਏ। ਗੁਰਬਾਣੀ ਅਨੁਸਾਰ ਆਪਣੇ ਜੀਵਨ ਨੂੰ, ਜ਼ਿੰਦਗੀ ਨੂੰ ਆਪਾਂ ਉਸ ਅਨੁਸਾਰ ਚੱਲਣ ਦਾ ਵੀ ਯਤਨ ਕਰੀਏ। ਜਿਸ ਮਿਲੀਏ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ, ਮਨ ਕੀ ਦੁਬਿਧਾ ਬਿਨਸ ਜਾਹੇ, ਹਰ ਪਰਮ ਪਦ ਲਈਏ। ਇਹ ਜਿਹੜੀ ਦੁਬਿਧਾ ਆ, ਇਹ ਗੁਰ ਸ਼ਬਦ ਜਿਹੜਾ ਮਿਟਾਉਂਦਾ, ਕਿਉਂਕਿ ਮਨੁੱਖ ਇੱਥੋਂ ਤੁਰਦਾ, ਡਿਉਢੀ ਤੋਂ ਬਾਹਰ ਜਾ ਕੇ ਹੋਰ ਇਹਦੀ ਦਸ਼ਾ ਹੁੰਦੀ, ਪਰ ਜੇ ਸਤਿਗੁਰੂ ਜੀ ਦੀ ਗੁਰਬਾਣੀ ਨਾਮ ਪੱਲੇ ਹੋਵੇ ਫਿਰ ਟਿਕਿਆ ਰਹਿੰਦਾ। ਤੇ ਸਤਿਗੁਰੂ ਜੀ ਕਹਿੰਦੇ ਫਿਰ ਜੇ ਤੂੰ ਗੁਰਬਾਣੀ ਨਾਲ ਜੁੜ ਜਾਏਗਾ ਨਾ, ਤੇਰੇ ਲੋਕ ਵੀ ਤੇ ਪਰਲੋਕ ਵੀ ਸੁਹੇਲੇ ਕਰ ਦੂੰਗਾ। ਸੋ ਸਤਿਗੁਰਾਂ ਦਾ ਇਹ ਨਿਸ਼ਾਨੀ ਇਤਿਹਾਸ, ਸਤਿਗੁਰ ਜਿਹਾ ਨਾ ਕੋਈ ਹੋਇਆ, ਨਾ ਸਤਿਗੁਰ ਜਿਹਾ ਕੋਈ ਭਵਿੱਖ ਦੇ ਵਿੱਚ ਹੋਣਾ। ਇਹ ਸਤਿਗੁਰੂ ਜੀ ਦੀ ਕਲਗੀਧਰ ਪਾਤਸ਼ਾਹ ਦੀ ਖੋਜ ਸਤਿਗੁਰੂ ਜੀ ਜਾਣਦੇ ਆ। ਬਹੁਤ ਬਹੁਤ ਧੰਨਵਾਦ ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ ਸਰਦਾਰ ਹੀਰਾ ਸਿੰਘ ਜੀ ਗਾਬੜੀਆ, ਉਹ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਸਾਡੇ ਇਸ ਹਲਕੇ ਦਾ ਮੈਂਬਰ ਮਹਾਨ ਲੋਹ ਪੁਰਸ਼ ਸਰਦਾਰ ਜਗਦੇਵ ਸਿੰਘ ਤਲਵੰਡੀ ਦੇ ਸੁਪੁੱਤਰ ਜਗਜੀਤ ਸਿੰਘ ਜੀ ਤਲਵੰਡੀ, ਨਾਲ ਸਾਡਾ ਮੈਂਬਰ ਹਰਪਾਲ ਸਿੰਘ ਜੀ ਜੱਲਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਜੁਝਾਰੂ ਜਿਹੜੇ ਸਰਕਲ ਜਥੇਦਾਰ ਤੇ ਹੋਰ ਵਰਕਰ ਪਹੁੰਚੇ ਆ, ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।